ਨੰਗਲ ਸਤਲੁਜ ਦਰਿਆ 'ਚ ਨਹਾਉਂਦੇ ਸਮੇਂ ਦੋ ਵਿਦਿਆਰਥੀਆਂ ਦੀ ਡੁੱਬਣ ਕਾਰਨ ਮੌਤ, ਇੱਕ ਸਰਪੰਚ ਦਾ ਪੁੱਤਰ। ਘਾਟ ਸਾਹਿਬ ਗੁਰਦੁਆਰਾ ਨੇੜੇ ਨੰਗਲ ਸਤਲੁਜ ਦਰਿਆ 'ਚ ਵੀਰਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਦੋ ਵਿਦਿਆਰਥੀਆਂ ਦੀ ਡੁੱਬਣ ਕਾਰਨ ਦਰਦਨਾਕ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਮੌਕੇ ਤੇ ਪੁੱਜੇ। ਡੀਐਸਪੀ ਮਨਜੀਤ ਸਿੰਘ, ਐਸਐਚਓ ਹਰਦੀਪ ਸਿੰਘ ਆਦਿ ਵੱਲੋਂ ਬੀਬੀਐਮਬੀ ਅਤੇ ਸਥਾਨਕ ਗੋਤਾਖੋਰ ਕਮਲਪ੍ਰੀਤ ਸੈਣੀ ਦੀ ਮਦਦ ਨਾਲ ਕਰੀਬ ਡੇਢ ਘੰਟੇ ਦੇ ਵਿੱਚ ਹੀ ਦੋਵਾਂ ਨੌਜਵਾਨਾਂ ਦੀਆਂ ਦੇਹਾਂ ਨੂੰ ਦਰਿਆ 'ਚੋਂ ਬਾਹਰ ਕੱਢ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਹਰਸ਼ ਰਾਣਾ ਪੁੱਤਰ ਬਬਰੀਤ ਬਬਲੂ ਸਰਪੰਚ ਪਿੰਡ ਨਿੱਕੂ ਨੰਗਲ ਸਰਕਾਰੀ ਸੀਨੀਅਰ ਸੈਕੰਡਰੀ ਲੜਕੇ ਦਾ ਵਿਦਿਆਰਥੀ ਸੀ। ਦੂਜਾ ਨੌਜਵਾਨ ਵੰਸ਼ ਕੁਮਾਰ ਵੀ ਇਸੇ ਸਕੂਲ ਦਾ ਵਿਦਿਆਰਥੀ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਬਹੁਤ ਹੀ ਦੁਖਦਾਈ ਘਟਨਾ ਨੰਗਲ ਡੈਮ ਦੇ ਏਰੀਏ ਦੇ ਵਿੱਚ ਹੋਈ ਸੀਗੀ ਤੇ ਇੱਕ ਮੁੰਡਾ ਨਿੱਕੂ ਨੰਗਲ ਦਾ ਹੈ ਤੇ ਜਿਹੜਾ ਦੂਜਾ ਮੁੰਡਾ ਹੈ ਉਹ ਪੁਰਾਣੇ ਗੁਰਦੁਆਰੇ ਤੋਂ, ਤੇ ਜਿਹੜਾ ਪੁਰਾਣੇ ਗੁਰਦੁਆਰੇ ਦਾ ਮੁੰਡਾ ਉਹਦਾ ਨਾਮ ਬੰਸ਼ ਹੈ ਤੇ ਦੂਜਾ ਜਿਹੜਾ ਨਿੱਕੂ ਨੰਗਲ ਦੇ ਸਰਪੰਚ ਦਾ ਮੁੰਡਾ ਹੈ, ਸਰਪੰਚ ਦਾ ਮੁੰਡਾ ਅਰਸ਼ ਹੈ, ਅਰਸ਼ ਅਰਸ਼ ਹਰਸ਼। ਤੇ ਇੱਕ ਜਿਹੜੀ ਡੈੱਡ ਬੋਡੀ ਉਹ ਲੱਭ ਲਈ ਗਈ ਹੈ ਤੇ ਹੁਣ ਦੂਜੀ ਡੈੱਡ ਬੋਡੀ ਦੇ ਲਈ ਗਿਆ ਹੋਇਆ ਮੁੰਡਾ ਥੱਲੇ।
ਕੱਟ ਦੇ, ਮੈਂ ਮਾਰ ਲਾਂ।
ਹੋਇਆ ਕੀ ਸੀਗਾ?
ਸਰ, ਉਹ ਨਾ ਮੁੰਡਾ ਇੱਕ ਹੋਰ ਥਾ ਉਹਦੇ ਨਾਲ ਦਾ ਦੋਸਤ, ਉਹ ਨਾ ਚੱਲੇ ਵੇ ਇੱਦਾਂ ਅੱਗੇ ਨੂੰ, ਕਹਿੰਦਾ ਅੱਗੇ ਨੂੰ ਆ ਜਾ।
ਹੂੰ।
ਫਿਰ ਅੱਗੇ ਨੂੰ ਡੁੱਬਣੇ, ਪੈਰ ਫਿਸਲਿਆ ਉਹਦਾ, ਉਹ ਧੱਕੇ ਮਤਲਬ ਧੱਕਾ ਮੁੱਕੀ ਹੋ ਗਿਆ ਉਹਨੇ, ਪਤਾ ਨਹੀਂ ਫੜਿਆ ਵਾ ਥਾ ਉਹਨਾਂ ਕਿ ਉਹ 'ਤੇ ਛੁੱਟ ਗਿਆ। ਉਹ ਆ ਗਿਆ ਮੁੜ ਕੇ। ਇੱਕ ਹੋਰ ਮੁੰਡਾ ਥਾ ਇੱਕ ਵਿਚਾਰਾ, ਉਹ ਵੀ ਛਾਲ ਮਾਰ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ, ਉਹ ਗਾਹਾਂ ਨੂੰ ਵੱਧ ਗਿਆ। ਅਸੀਂ ਲੱਕੜੀ ਚੱਕੀ ਇੱਥੇ ਤੇ ਉਹਨੂੰ ਬਚਾਉਣ ਲੱਗੇ, ਫਿਰ ਉਹ ਤਰਦੇ ਹੀ ਚਲ ਗਿਆ ਅੱਗੇ ਨੂੰ।
ਨਾਮ ਕੀ ਤੁਹਾਡਾ?
ਮੈਂ ਨਿਸ਼ਾਨ।
ਨਿਸ਼ਾਂਤ। ਹੂੰ।
ਇੱਕ ਮੇਰੇ ਨਾਲ ਥਾ ਮੁੰਡਾ ਬਸ।
ਹੂੰ। ਤੁਹਾਨੂੰ ਤੈਰਨਾ ਆਉਂਦਾ ਸੀ?
ਨਹੀਂ।
ਤੁਸੀਂ ਕਿੱਦਾਂ ਆ ਗਏ ਇੱਥੇ ਨਾਲ ਜਾਂ ਤੈਰਨਾ ਨਹੀਂ?
ਵੈਸੇ ਹੀ ਆਏ ਥੇ ਜੀ, ਬੈਠਣ ਆਏ ਵੇ ਵੈਸੇ।
ਬਿਲਕੁਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਲਗਭਗ ਇੱਕ ਘੰਟਾ ਪਹਿਲਾਂ ਜਿਹੜੇ ਹੈ ਦੋ ਬੱਚਿਆਂ ਦੀ ਮੌਤ ਹੋਈ ਸੀਗੀ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਪੁਰਾਣੇ ਗੁਰਦੁਆਰੇ ਤੇ। ਇੱਕ ਮੁੰਡਾ ਨਿੱਕੂ ਨੰਗਲ ਦਾ ਸੀਗਾ ਤੇ ਦੂਜਾ ਜਿਹੜਾ ਹੈਗਾ ਪੁਰਾਣੇ ਗੁਰਦੁਆਰੇ ਦਾ ਅ, ਦੱਸਿਆ ਜਾ ਰਿਹਾ ਰਹਿਣ ਵਾਲਾ, ਤੇ ਉਹਨਾਂ ਦੀ ਉਮਰਾਂ ਵੀ ਲਗਭਗ ਪੰਦਰਾਂ ਸੋਲਾਂ ਸਾਲ ਦੇ ਕਰੀਬ ਹੈ ਤੇ ਬੱਚੇ ਹੀ ਹੈ। ਤੇ ਹੁਣ ਥੋੜੀ ਦੇਰ ਪਹਿਲਾਂ ਇੱਥੇ ਸਰਚ ਸ਼ੁਰੂ ਹੋਈ ਸੀਗੀ ਤੇ ਦੋਨੋਂ ਡੈੱਡ ਬੋਡੀਆਂ ਨੂੰ ਰਿਕਵਰ ਕਰ ਲਿਆ ਗਿਆ ਹੈ ਤੇ ਕੁਝ ਦੇਰ ਪਹਿਲਾਂ ਹੀ ਹੁਣ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ ਹੈ। ਤੇ ਇਸ ਨਿਊਜ਼ ਦੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਮੌਤਾਂ ਹੋ ਰਹੀਆਂ ਹੈ ਤੇ ਬੱਚੇ ਜਿਹੜੇ ਆ ਗਰਮੀਆਂ ਦੇ ਅਹ ਜਦੋਂ ਦੁਪਹਿਰ ਨੂੰ ਗਰਮੀ ਪੈਂਦੀ ਹੈ ਤੇ ਦਰਿਆਵਾਂ ਤੇ ਨਹਿਰਾਂ ਤੇ ਆ ਕੇ ਨਹਾਉਂਦੇ ਨੇ ਤੇ ਉੱਥੇ ਆ ਕੇ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ।
ਤੁਹਾਨੂੰ ਵੀ ਜਾਣਕਾਰੀ ਮਿਲੀ, ਮੌਕੇ ਤੇ ਪਹੁੰਚੇ ਹੋ?
ਚੋਪੜਾ ਸਾਹਿਬ, ਇਸ ਵਕਤ ਕੀ ਕਹਿ ਸਕਦੇ ਹਾਂ ਜੀ, ਅਜੇ ਦੇਖਦੇ ਹਾਂ, ਆਸ ਕਰਦੇ ਹਾਂ ਕਿ ਅ, ਬੱਚੇ ਸੁਰੱਖਿਅਤ ਹੋਣ। ਜਿਵੇਂ ਜਾਣਕਾਰੀ ਮਿਲੀ, ਇੱਥੇ ਪਹੁੰਚੇ ਹਾਂ। ਪਰ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਦੇਖੋ, ਅ, ਬੱਚੇ ਪ੍ਰਮਾਤਮਾ ਦੀ ਦਾਤ ਹੁੰਦੀ ਹੈ, ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਇਹਨਾਂ ਦਿਨਾਂ ਦੇ ਵਿੱਚ ਹਰ ਵਾਰੀ, ਹਰ ਸਾਲ ਦੀ ਇਹ ਘਟਨਾ ਹੈ ਕਿ ਬੱਚੇ ਗਰਮੀ 'ਚ ਨਹਾਉਣ ਜਾਂਦੇ ਤੇ ਹਰ ਸਾਲ ਬਾਅਦ 'ਚੋਂ ਆਪਾਂ ਕਿਸੇ ਨੂੰ ਦੋਸ਼ ਦਿੰਦੇ ਹਾਂ, ਪਰ ਇਹਨੂੰ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹੁਣ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਮ, ਦੋ ਯੁਵਾਵਾਂ ਦੇ ਬੱਚੇ ਦੀ ਖਬਰ ਹੈ ਤੇ ਆਸ ਕਰਦੇ ਹਾਂ ਜੋ ਠੀਕ ਹੋਣ। ਕਿ ਜਿੱਦਾਂ ਹੀ ਪਹੁੰਚੇ ਸਾਰੇ ਡਰਾਈਵਰ, ਸਾਰੇ ਮੌਕੇ ਤੇ ਪ੍ਰਸ਼ਾਸਨ ਹੈ। ਪਰ ਸਭ ਨੂੰ ਬੇਨਤੀ ਹੈ ਕਿ ਇਸ ਦੇ ਉੱਤੇ ਮੀਡੀਆ ਦਾ ਵੀ ਸਹਿਯੋਗ ਹੈ ਕਿ ਇਹ ਕਿਤੇ ਵੀ ਆਪਾਂ ਕਿਤੇ ਵੀ ਨਹਿਰ ਦੇ ਉੱਤੇ, ਦਰਿਆ ਦੇ ਵਿੱਚ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਹਾਉਣ ਲਈ ਨਾ ਭੇਜੀਏ, ਬੇਨਤੀ ਹੈ।